ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਆਪ ਜੀ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਨਗਰ ਵਸਾਇਆ ਹੈ। ਬਹੁਤ ਸਾਰੇ ਜਗਿਆਸੂ ਆ ਕੇ ਗੁਰੂ ਪਾਤਸ਼ਾਹ ਜੀ ਤੋਂ ਜੀਵਨ ਦਾ ਮਾਰਗਦਰਸ਼ਨ ਲੈਂਦੇ ਨੇ। ਗੁਰੂ ਪਾਤਸ਼ਾਹ ਜੀ ਸਾਰਿਆਂ ਦੇ ਸ਼ੰਕੇ ਨਿਵਰਤ ਕਰਦੇ ਨੇ। ਗੁਰੂ ਸਵਾਰੇ, ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪ੍ਰਚਾਰਕ ਦੌਰੇ ਤੇ ਜਾਣ ਦਾ ਪ੍ਰੋਗਰਾਮ ਬਣਾਇਆ ਹੈ। ਗੁਰੂ ਪਾਤਸ਼ਾਹ ਜੀ ਪ੍ਰਚਾਰਕ ਦੌਰੇ ਉੱਤੇ ਕਿਉਂ ਗਏ, ਕੀ ਕਾਰਨ ਸਨ ਤੇ ਕਦੋਂ ਗਏ? ਸੋ ਗੁਰੂ ਸਵਾਰਿਓ, ਵੱਖ-ਵੱਖ ਵਿਦਵਾਨਾਂ ਦੀ ਵੱਖ-ਵੱਖ ਰਾਏ ਹੈ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਹੁਤ ਦੂਰ-ਦੂਰ ਤੱਕ ਜਾ ਕੇ ਸਿੱਖੀ ਦਾ ਬੂਟਾ ਲਾਇਆ ਸੀ। ਇਤਿਹਾਸਕਾਰਾਂ ਦੇ ਮੁਤਾਬਕ, ਭਾਈ ਗੁਰਦਾਸ ਜੀ ਦੇ ਮੁਤਾਬਕ, ਬਾਬੇ ਚਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਟੋਆ। ਬਾਬਾ ਜੀ ਨੇ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਚਾਰੇ ਦਿਸ਼ਾਵਾਂ ਵਿੱਚ ਜਾ ਕੇ ਧਰਤੀ ਦੇ ਨੌ ਖੰਡਾਂ ਤੱਕ, ਨੌ ਹਿੱਸਿਆਂ ਤੱਕ ਜਾ ਕੇ ਸੱਚ ਧਰਮ ਦਾ ਉਪਦੇਸ਼ ਦਿੱਤਾ ਸੀ। ਤੇ ਜਿੱਥੇ-ਜਿੱਥੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਏ ਸਨ, ਉੱਥੇ-ਉੱਥੇ ਸੰਗਤਾਂ ਕਾਇਮ ਕੀਤੀਆਂ ਗਈਆਂ ਨੇ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਬੇਸ਼ੱਕ ਉਹਨਾਂ ਸੰਗਤਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਖ ਧਰਮ ਦੇ ਨਾਲ ਸੰਬੰਧ ਰਿਹਾ ਹੈ, ਪਰ ਵਿੱਚ ਕੁਝ ਸਮਾਂ ਇਹੋ ਜਿਹਾ ਆਇਆ ਕਿ ਬਹੁਤ ਦੂਰ ਦੁਰਾਡੇ ਦੇ ਇਲਾਕਿਆਂ ਤੱਕ ਬਾਕੀ ਗੁਰੂ ਸਾਹਿਬਾਨਾਂ ਨੂੰ ਜਾਣ ਦਾ ਮੌਕਾ ਨਹੀਂ ਬਣਿਆ। ਜਿਵੇਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਖਡੂਰ ਸਾਹਿਬ ਦੀ ਧਰਤੀ, ਗੋਇੰਦਵਾਲ ਸਾਹਿਬ ਜੀ ਦੀ ਧਰਤੀ, ਮਾਝੇ ਦੇ ਏਰੀਏ ਦੇ ਵਿੱਚ ਪ੍ਰਚਾਰ ਕਰ ਸਕੇ ਨੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਵੱਧ ਤੋਂ ਵੱਧ ਕੁਰੂਕਸ਼ੇਤਰ, ਹਰਿਦੁਆਰ ਤੱਕ ਜਾ ਕੇ ਪ੍ਰਚਾਰ ਕਰ ਸਕੇ ਨੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਾਲਵੇ ਦੇ ਦੁਆਬੇ ਦੇ ਕੁਝ ਹਿੱਸਿਆਂ ਤੱਕ ਪ੍ਰਚਾਰ ਕਰ ਸਕੇ ਨੇ। ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੀ ਕਸ਼ਮੀਰ ਤੇ ਇਸੇ ਤਰ੍ਹਾਂ ਪੀਲੀਭੀਤ ਦੇ ਕੁਝ ਇਲਾਕਿਆਂ ਤੱਕ ਜਾ ਕੇ ਪ੍ਰਚਾਰ ਕਰ ਸਕੇ ਨੇ। ਤੋ ਗੁਰੂ ਹਰਰਾਏ ਸਾਹਿਬ ਜੀ, ਜਿਨ੍ਹਾਂ ਨੂੰ ਕੀਰਤਪੁਰ ਸਾਹਿਬ ਤੇ ਉਹਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਜਾਣ ਦਾ ਹੀ ਮੌਕਾ ਮਿਲ ਸਕਿਆ।
ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਬਹੁਤ ਛੋਟੀ ਉਮਰ ਦੇ ਵਿੱਚ ਹੀ ਗੁਰੂ ਬਣੇ ਨੇ ਤੇ ਛੋਟੀ ਉਮਰ ਦੇ ਵਿੱਚ ਹੀ ਉਹ ਇਸ ਸੰਸਾਰ ਤੋਂ ਚਲੇ ਗਏ ਨੇ, ਜੋਤੀ ਜੋਤ ਸਮਾ ਗਏ ਨੇ। ਤਾਂ ਉਹਨਾਂ ਦਾ ਵੀ ਜੋ ਪ੍ਰਚਾਰਕ ਦੌਰਾ ਸੀ, ਉਹ ਦਿੱਲੀ ਤੱਕ ਸੀਮਤ ਰਿਹਾ ਹੈ। ਸੋ ਐਸੀਆਂ ਥਾਵਾਂ ਸਨ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਗਏ, ਉਸ ਸਮੇਂ ਦੇ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਧਰਮ ਪ੍ਰਚਾਰ ਦੇ ਕੇਂਦਰ ਬਣਾਏ ਨੇ, ਉਹ ਜਾਂ ਤਾਂ ਉਸ ਸਮੇਂ ਦੇ ਪ੍ਰਚਾਰਕ ਜਾਂ ਉਹਨਾਂ ਤੋਂ ਬਾਅਦ ਦੇ ਜਿਹੜੇ ਉਹਨਾਂ ਇਲਾਕਿਆਂ ਦੇ ਮੁਖੀ ਥਾਪੇ ਹੋਏ ਸਨ ਪ੍ਰਚਾਰ ਲਈ, ਉਹ ਹੁਣ ਇੰਨੇ ਕੁ ਬਿਰਧ ਹੋ ਚੁੱਕੇ ਸਨ ਕਿ ਉਹ ਕਿਸੇ ਕਾਰਨ ਕਰਕੇ ਗੁਰੂ ਘਰ ਦੇ ਕੇਂਦਰੀ ਸਥਾਨਾਂ ਤੱਕ ਨਹੀਂ ਸਨ ਆ ਸਕਦੇ। ਉਹਨਾਂ ਦੇ ਮਨਾਂ ਦੇ ਵਿੱਚ ਗੁਰੂ ਸਾਹਿਬਾਂ ਜੀ ਦੇ ਦਰਸ਼ਨ ਕਰਨ ਦੀ, ਉਹਨਾਂ ਨਾਲ ਮਿਲਾਪ ਕਰਨ ਦੀ ਬਹੁਤ ਤਾਂਘ ਸੀ। ਸੋ ਗੁਰੂ ਸਵਾਰਿਓ, ਇਹ ਕੁਝ ਕਾਰਨ ਸਨ। ਬਹੁਤ ਸਾਰੇ ਸਾਡੇ ਕੋਲ ਇਤਿਹਾਸਕ ਹਵਾਲੇ ਮਿਲਦੇ ਨੇ ਕਿ ਐਸੇ ਐਸੇ ਗੁਰੂ ਘਰ ਦੇ ਪ੍ਰੇਮੀ, ਜਿਨ੍ਹਾਂ ਗੁਰੂ ਘਰਾਂ ਵਾਸਤੇ ਵਸਤਾਂ ਹੱਥੀਂ ਤਿਆਰ ਕੀਤੀਆਂ ਸੀ, ਜਿਸ ਤਰ੍ਹਾਂ ਆਗਰੇ ਦੀ ਮਾਤਾ ਜੀ ਦਾ ਜ਼ਿਕਰ ਆਉਂਦਾ ਏ ਕਿ ਉਹਨਾਂ ਨੇ ਇੱਕ ਥਾਨ ਤਿਆਰ ਕੀਤਾ ਹੋਇਆ ਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਲਈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰਚਾਰਕ ਕੇਂਦਰ ਸਨ। ਪੁਰਾਣੇ ਪ੍ਰਚਾਰਕ, ਪੁਰਾਣੇ ਮੁਖੀ, ਗੁਰੂ ਘਰ ਨਾਲ ਪ੍ਰੇਮ ਕਰਨ ਵਾਲੇ, ਉਹਨਾਂ ਦੇ ਮਨ ਦੀ ਤਾਂਘ ਨੂੰ ਪੂਰਾ ਕਰਨ ਵਾਸਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪ੍ਰਚਾਰਕ ਦੌਰਾ ਆਰੰਭ ਕੀਤਾ ਹੈ। ਸੋ ਗੁਰੂ ਸਵਾਰਿਓ, ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਇਤਿਹਾਸਕਾਰਾਂ ਨੇ ਲਿਖੀ ਹੈ ਕਿ ਔਰੰਗਜ਼ੇਬ ਜਦੋਂ ਦਾ ਤਖਤ ਤੇ ਬੈਸਿਆ ਸੀ, ਉਸ ਦੀ ਧਾਰਮਿਕ ਕੱਟੜਤਾ ਵਾਲੀ ਤਅੱਸੁਬ ਦੀ ਨੀਤੀ ਜਿਹੜੀ ਸੀ, ਉਸ ਨੇ ਇਸ ਪੂਰੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਆਮ ਜਨਤਾ ਤਰਾਹ ਤਰਾਹ ਕਰ ਉੱਠੀ ਸੀ। ਇੱਥੋਂ ਤੱਕ ਕਿ ਦੂਜੇ ਧਰਮਾਂ ਦੇ ਪ੍ਰਚਾਰਕ ਉਹ ਵੀ ਇੰਨਾ ਕੁ ਡਰ ਗਏ ਸਨ ਕਿ ਧਰਮ ਦੀ ਗੱਲ ਕਰਨ ਤੋਂ ਹੀ ਉਹ ਕੰਨੀਂ ਕਤਰਾਉਣ ਲੱਗ ਪਏ ਸਨ। ਸੋ ਇਸ ਸਮੇਂ ਜਿੱਥੇ ਧਰਮ ਪ੍ਰਚਾਰਕਾਂ ਦੇ ਮਨ ਦੇ ਵਿੱਚ ਡਰ ਸੀ, ਧਰਮ ਦੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਸੀ, ਤਾਂ ਉਹਨਾਂ ਦੇ ਮਨ ਦੇ ਵਿੱਚੋਂ ਡਰ ਕੱਢਣਾ ਵੀ ਬਹੁਤ ਜ਼ਰੂਰੀ ਸੀ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ ਦਾ ਉਦੇਸ਼ ਲੈ ਕੇ ਉਹਨਾਂ ਨੇ ਇਹ ਪ੍ਰਚਾਰਕ ਦੌਰਾ ਆਰੰਭ ਕੀਤਾ ਹੈ। ਸੋ ਗੁਰੂ ਸਵਾਰਿਓ, 3 ਅਕਤੂਬਰ 1665 ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਨੇ। ਸਾਰੇ ਪਰਿਵਾਰ ਨੇ, ਸੰਗਤਾਂ ਨੇ ਰਲ ਕੇ Gurbani ਦੇ ਜਾਪ ਕੀਤੇ ਨੇ, ਕੀਰਤਨ ਕੀਤੇ ਨੇ, ਭਜਨ ਬੰਦਗੀ ਕੀਤੀ ਹੈ। ਉਸ ਤੋਂ ਉਪਰੰਤ ਸਾਰਿਆਂ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ। ਅਰਦਾਸ ਕਰਨ ਤੋਂ ਬਾਅਦ ਸਾਰਿਆਂ ਨੇ ਇਸ ਪ੍ਰਚਾਰਕ ਦੌਰਾ ਜਿਹੜਾ ਆਰੰਭ ਕੀਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੋਢੀ ਸਿੱਖਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਤਾਂ ਉਹਨਾਂ ਨੇ 3 ਅਕਤੂਬਰ 1665 ਨੂੰ ਅੰਮ੍ਰਿਤ ਵੇਲੇ ਸਾਰੀ ਗੁਰੂ ਘਰ ਦੀ ਮਰਿਆਦਾ ਨਿਭਾਉਣ ਤੋਂ ਬਾਅਦ ਉਹਨਾਂ ਨੇ ਸਵੇਰ ਵੇਲੇ ਹੀ ਪ੍ਰਚਾਰ ਦੌਰੇ ਲਈ ਚਾਲੇ ਪਾਏ ਹਨ। ਪਰ ਇਸ ਪ੍ਰਚਾਰ ਦੌਰੇ ਨੂੰ ਯੋਜਨਾਬੱਧ ਢੰਗ ਦੇ ਨਾਲ ਪਾਤਸ਼ਾਹ ਜੀ ਨੇ ਉਲੀਕਿਆ ਹੈ ਕਿ ਰਸਤੇ ਦੇ ਵਿੱਚ ਵਿੱਚ ਕੀ ਕੀ ਕਠਿਨਾਈਆਂ ਆ ਸਕਦੀਆਂ ਹਨ, ਕਿੱਥੇ ਕਿੱਥੇ ਜਾ ਕੇ ਰਹਿਣਾ ਹੈ, ਇਹ ਸਾਰੇ ਦੀ ਯੋਜਨਾ ਗੁਰੂ ਪਾਤਸ਼ਾਹ ਜੀ ਨੇ ਪਹਿਲਾਂ ਤਿਆਰ ਕੀਤੀ ਹੈ ਤੇ ਸਾਰਿਆਂ ਦੀ ਡਿਊਟੀ ਵੀ ਲਾਈ ਹੈ। ਕਿਉਂਕਿ ਪਹਿਲੇ ਗੁਰੂ ਸਾਹਿਬਾਨ ਜਿਨ੍ਹਾਂ ਨੇ ਵੀ ਪ੍ਰਚਾਰਕ ਦੌਰੇ ਕੀਤੇ ਨੇ, ਉਹ ਸਾਰਿਆਂ ਨੇ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਆਪਣੇ ਪ੍ਰਚਾਰਕ ਦੌਰੇ ਕੀਤੇ ਨੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਸੀਂ itihas ਪੜ੍ਹਦੇ ਹਾਂ ਤਾਂ ਉਹਨਾਂ ਦੀ ਪਹਿਲੀ ਉਦਾਸੀ ਜਿਹਦੇ ਵਿੱਚ ਸਭ ਤੋਂ ਵੱਧ ਉਹ ਹਿੰਦੂਆਂ ਦੇ ਧਾਰਮਿਕ ਅਸਥਾਨਾਂ ਦੇ ਉੱਤੇ ਗਏ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਦੂਸਰੀ ਉਦਾਸੀ ਸਭ ਤੋਂ ਜ਼ਿਆਦਾ ਜੋਗੀਆਂ ਦੇ ਧਾਰਮਿਕ ਸਥਾਨਾਂ ਤੇ ਗਏ ਨੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਤੀਸਰੀ ਉਦਾਸੀ ਸਭ ਤੋਂ ਜ਼ਿਆਦਾ ਮੁਸਲਮਾਨਾਂ ਦੇ ਧਾਰਮਿਕ ਸਥਾਨਾਂ ਤੇ ਗਏ ਨੇ। ਸੋ ਗੁਰੂ ਨਾਨਕ ਦੇਵ ਸਮੇਂ ਤੋਂ ਹੀ ਪ੍ਰਚਾਰ ਦਾ ਜੋ ਪ੍ਰਬੰਧ ਸੀ ਜਾਂ ਜੋ ਉਦਾਸੀਆਂ ਸਨ, ਪ੍ਰਚਾਰਕ ਦੌਰੇ ਸਨ, ਉਹ ਪੂਰੇ ਯੋਜਨਾਬੱਧ ਤਰੀਕੇ ਦੇ ਨਾਲ ਚੱਲੇ ਸਨ। ਬਾਕੀ ਗੁਰੂ ਸਾਹਿਬਾਨਾਂ ਨੇ ਵੀ ਇਹੋ ਹੀ ਫਰਜ਼ ਨਿਭਾਇਆ ਹੈ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਪ੍ਰਚਾਰਕ ਦੌਰੇ ਨੂੰ ਆਰੰਭ ਕਰਨ ਲੱਗਿਆਂ ਬੜੀ ਯੋਜਨਾ ਬਣਾਈ ਹੈ। ਉਹ ਯੋਜਨਾ ਕੀ ਹੈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੱਖ-ਵੱਖ ਡਿਊਟੀਆਂ ਲਗਾਈਆਂ ਨੇ। ਉਹ ਡਿਊਟੀਆਂ ਕੀ ਲਗਾਈਆਂ ਨੇ? ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਨਗਰ ਅਨੰਦਪੁਰ ਸਾਹਿਬ ਵਸਾਇਆ ਹੈ, ਉਸ ਨਗਰ ਦੇ ਉਸਾਰੇ ਤੇ ਹੋਰ ਹਰੇਕ ਤਰ੍ਹਾਂ ਦਾ ਜਿਹੜੇ ਕਾਰਜ ਸਨ, ਉਹਦੀ ਰੱਖਿਆ ਦਾ ਕਾਰਜ, ਇਹ ਕਾਰਜ ਜਿਹੜੇ ਨੇ ਭਾਈ ਭਾਗੋ ਜੀ, ਭਾਈ ਰਾਮੇ ਜੀ, ਭਾਈ ਸਾਧੂ ਜੀ, ਭਾਈ ਮੁਲਤਾਨੀ ਜੀ ਤੇ ਭਾਈ ਬਹਿਲੋਕੇ ਜੀ ਨੂੰ ਪਾਤਸ਼ਾਹ ਜੀ ਨੇ ਡਿਊਟੀ ਲਗਾਈ ਹੈ ਕਿ ਅਨੰਦਪੁਰ ਸਾਹਿਬ ਜੀ ਦਾ ਜਿਹੜਾ ਬਾਕੀ ਕਾਰਜ ਹੈ, ਇਹ ਤੁਹਾਡੀ ਦੇਖ ਰੇਖ ਦੇ ਵਿੱਚ ਪੂਰਾ ਹੋਣਾ ਚਾਹੀਦਾ ਹੈ। ਜੋ ਮਾਇਆ ਦਸਵੰਧ ਦੀ ਆਉਣੀ ਹੈ, ਇਸ ਨੂੰ ਕਿਵੇਂ ਕਿਵੇਂ ਤੇ ਕਿੱਥੇ ਕਿੱਥੇ ਖਰਚਣਾ ਹੈ। ਖਾਸ ਤੌਰ ਤੇ ਪਾਤਸ਼ਾਹ ਜੀ ਨੇ ਹੁਕਮ ਕੀਤੇ ਨੇ ਕਿ ਵੱਧ ਤੋਂ ਵੱਧ ਖੂਹ ਲਵਾਉਣੇ ਨੇ ਤੇ ਜਿਨ੍ਹਾਂ ਨੂੰ ਰਹਿਣ ਲਈ ਰਿਹਾਇਸ਼ੀ ਮਕਾਨ ਚਾਹੀਦੇ ਨੇ, ਉਹ ਬਣਵਾਉਣੇ ਨੇ।
ਕਿਰਤ ਕਰਨ ਵਾਸਤੇ ਜਿਨ੍ਹਾਂ ਨੂੰ ਕੁਛ ਧਨ ਦੀ ਲੋੜ ਹੈ, ਉਹਨਾਂ ਦੀ ਕਿਰਤ ਜਿਹੜੀ ਹੈ ਉਹ ਸ਼ੁਰੂ ਕਰਵਾਉਣੀ ਹੈ ਤੇ ਨਾਲ ਹੀ ਦਵਾਖਾਨੇ ਬਣਾਉਣੇ ਨੇ। ਸੋ ਪਾਤਸ਼ਾਹ ਜੀ ਨੇ ਜਦੋਂ ਤੁਰਨ ਲੱਗੇ ਨੇ, ਉਸ ਸਮੇਂ ਪਾਤਸ਼ਾਹ ਜੀ ਨੇ ਸੰਗਤ ਨੂੰ ਉਪਦੇਸ਼ ਦਿੰਦਿਆਂ ਹੋਇਆ ਕਿਹਾ ਹੈ ਪਾਤਸ਼ਾਹ ਜੀ ਨੇ ਕਿ ਇਹ ਸਰੀਰ ਇੱਕ ਰਤਨ ਵਾਂਗ ਹੈ ਤੇ ਇਸ ਨੂੰ ਸਫਲ ਕਰਨ ਦਾ ਯਤਨ ਕਰਨਾ ਹੈ। ਧੰਦਿਆਂ ਵਿੱਚ ਫਸ ਕੇ ਇਸ ਜੀਵਨ ਰੂਪੀ ਰਤਨ ਨੂੰ ਗਵਾਉਣਾ ਨਹੀਂ ਹੈ, ਜ਼ਾਇਆ ਨਹੀਂ ਕਰਨਾ ਹੈ। ਕਿਰਤ ਸੁੱਚੀ ਰੱਖਣੀ ਹੈ, ਸਤਨਾਮ ਦਾ ਸਿਮਰਨ ਕਰਨਾ ਹੈ। ਮਨ ਵਿੱਚ ਸਿਮਰਨ ਕਰਦਿਆਂ ਹੋਇਆਂ ਇਹ ਮੰਗਣਾ ਹੈ ਕਿ ਹੇ ਵਾਹਿਗੁਰੂ, ਸਾਡਾ ਇੱਕ ਇੱਕ ਸਵਾਸ ਵੀ ਬਿਰਥਾ ਨਾ ਜਾਵੇ, ਬਲਕਿ ਉਹ ਆਪ ਜੀ ਦੇ ਲੇਖੇ ਵਿੱਚ ਲੱਗੇ, ਸਾਡੇ ਇੱਕ ਇੱਕ ਸਵਾਸ ਦੇ ਨਾਲ ਗੁਰਮੰਤਰ ਦਾ ਜਾਪ ਹੋਏ। ਤੇ ਪਾਤਸ਼ਾਹ ਜੀ ਨੇ ਕਿਹਾ ਕਿ ਇਹਦੇ ਨਾਲ ਨਾਲ ਸੰਗਤ ਦੀ ਸੇਵਾ ਦੇ ਵਿੱਚ ਆਪਣੇ ਜੀਵਨ ਨੂੰ ਲਵਾਉਣਾ ਏ। ਇਹ ਜਿਹੜਾ ਸਮਾਂ ਏ, ਇਹ ਕਿਤੇ ਲੰਮੀਆਂ ਸਮਾਧੀਆਂ ਲਾ ਕੇ, ਧੂਣੇ ਤਪਾ ਕੇ, ਖੂਹਾਂ ਦੇ ਵਿੱਚ ਉਲਟੇ ਲਟਕ ਕੇ ਇਸ ਤਰ੍ਹਾਂ ਦੇ ਤਪ ਕਰਨ ਦਾ ਨਹੀਂ, ਬਲਕਿ ਇਹ ਸਮਾਂ ਸੇਵਾ ਦਾ ਹੈ ਤੇ ਸੇਵਾ ਰਾਹੀਂ ਹੀ ਸਾਰਾ ਕੁਝ ਪ੍ਰਾਪਤ ਹੋ ਸਕਦਾ ਹੈ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਸੰਗਤ ਨੂੰ ਜੋ ਉੱਥੇ ਇਕੱਤਰ ਸੀ, ਜਿਹੜੀ ਪਾਤਸ਼ਾਹ ਜੀ ਨੂੰ ਤੋਰਨ ਲੱਗਿਆਂ ਇਕੱਤਰ ਹੋਈ ਆ, ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਨੂੰ ਉਸ ਸਮੇਂ ਉਪਦੇਸ਼ ਕੀਤਾ ਹੈ। ਪਾਤਸ਼ਾਹ ਜੀ ਨੇ ਆਪਣੇ ਨਾਲ ਮਾਤਾ ਗੁਜਰੀ ਜੀ ਨੂੰ ਲਿਆਏ, ਮਾਤਾ ਨਾਨਕੀ ਜੀ ਨੂੰ ਲਿਆਏ ਤੇ ਹੋਰ ਮੋਹਰੀ ਸਿੱਖ ਨੇ ਤੇ ਕਾਫੀ ਸੰਗਤਾਂ ਨਾਲ ਨੇ। ਸੋ ਪਾਤਸ਼ਾਹ ਜੀ ਨੇ ਰਾਹ ਜਿੱਥੇ ਜਿੱਥੇ ਵੀ ਪਾਤਸ਼ਾਹ ਜੀ ਨੇ ਜਾਣਾ ਹੈ, ਤੋ ਰਾਹ ਦਾ ਤੇ ਜਿੱਥੇ ਜਾ ਕੇ ਰਾਤ ਕੱਟਣੀ ਹੈ ਜਾਂ ਕੁਝ ਸਮਾਂ ਬਤੀਤ ਕਰਨਾ ਹੈ, ਉੱਥੇ ਕੁਝ ਟੈਂਟਾਂ ਦਾ, ਲੰਗਰ ਦਾ, ਹੋਰ ਸਾਰਾ ਜਿਹੜਾ ਸੀ ਉਹ ਲੋੜ ਪੈਣੀ ਸੀ। ਤਾਂ ਗੁਰੂ ਪਾਤਸ਼ਾਹ ਜੀ ਨੇ ਭਾਈ ਸੰਗਤੀਆ ਜੀ, ਭਾਈ ਸੁਖਾਨੰਦ ਜੀ ਤੇ ਭਾਈ ਨੱਥੂ ਰਬਾਬੀ ਨੂੰ ਜਿਹੜੀਆਂ ਕਨਾਤਾਂ ਨੇ ਜਾਂ ਹੋਰ ਜਿਹੜੇ ਸ਼ਾਮਿਆਨੇ ਨੇ, ਉਹ ਉਹਨਾਂ ਦੀ ਜਿਹੜੀ ਉਸ ਸਮੇਂ ਡਿਊਟੀ ਲਗਾਈ ਹੈ ਕਿ ਜਿੱਥੇ ਵੀ ਜਾ ਕੇ ਰਹਿਣਾ ਹੈ, ਤੁਹਾਡਾ ਜਿਹੜਾ ਇੱਕ ਕਾਰਵਾਂ ਹੈ ਉਹ ਸਾਡੇ ਤੋਂ ਅੱਗੇ ਚੱਲੇਗਾ। ਪਹਿਲਾਂ ਹੀ ਯੋਜਨਾ ਬਣ ਜਾਂਦੀ ਸੀ ਕਿ ਪਾਤਸ਼ਾਹ ਜੀ ਨੇ ਕਿੱਥੇ ਜਾ ਕੇ ਪੜਾਅ ਕਰਨਾ ਹੈ। ਪਾਤਸ਼ਾਹ ਜੀ ਦਾ ਉੱਥੇ ਪਹੁੰਚਣ ਤੱਕ ਇਹ ਸਾਰੇ ਗੁਰਸਿੱਖਾਂ ਨੇ ਸੰਗਤ ਤੇ ਗੁਰੂ ਪਾਤਸ਼ਾਹ ਜੀ ਦੇ ਰਹਿਣ ਦਾ ਪ੍ਰਬੰਧ ਕਰਨਾ ਸੀ। ਸੋ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ, ਉਹਨਾਂ ਨੂੰ ਇਸ ਸਫ਼ਰ ਦੇ ਵਿੱਚ ਇੱਕ ਰਥ ਦਿੱਤੀ ਗਈ ਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪ ਘੋੜੇ ਤੇ ਸਵਾਰ ਨੇ ਤੇ ਇਸ ਸਾਰੀ ਪ੍ਰਚਾਰ ਵਹੀਰ ਦਾ ਅੱਗੋਂ ਤੇ ਪਿੱਛੋਂ ਜਿਹੜੀ ਰੱਖਿਆ ਦਾ ਤੇ ਧਿਆਨ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਆ, ਉਹ ਦਿੱਤੀ ਗਈ ਆ ਮਾਮਾ ਕਿਰਪਾਲ ਚੰਦ ਜੀ ਨੂੰ।
ਤੋ ਇਹਦੇ ਨਾਲ ਹੋਰ ਡਿਊਟੀ ਜਿਹੜੀ ਲਾਈ ਗਈ, ਉਹਦੇ ਵਿੱਚ ਭਾਈ ਸਾਹਿਬ ਚੰਦ ਜੀ, ਭਾਈ ਗੁਰਬਖਸ਼ ਸਿੰਘ, ਭਾਈ ਮਤੀ ਦਾਸ ਜੀ ਤੇ ਨਾਲ ਹੀ ਇਹਨਾਂ ਦੇ ਭਾਈ ਸਾਧੂ ਜੀ ਤੇ ਭਾਈ ਦਿਆਲਾ ਜੀ। ਸੋ ਇਹਨਾਂ ਨੂੰ ਇਹ ਡਿਊਟੀ ਦਿੱਤੀ ਗਈ ਆ ਸਾਰੀ ਵਹੀਰ ਦੀ ਰੱਖਿਆ ਕਰਨੀ, ਅੱਗੇ ਤੇ ਪਿੱਛੇ ਧਿਆਨ ਰੱਖਣਾ, ਜੇਕਰ ਕਿਸੇ ਪ੍ਰਕਾਰ ਦੀ ਕਿਸੇ ਨੂੰ ਲੋੜ ਆਉਂਦੀ ਆ ਜਾਂ ਕਿਸੇ ਪ੍ਰਕਾਰ ਦਾ ਕੋਈ ਸਰੀਰਕ ਤੌਰ ਤੇ ਕਿਸੇ ਦੀ ਮਜਬੂਰੀ ਬਣਦੀ ਆ ਤਾਂ ਉਹਨਾਂ ਨੂੰ ਕਿਵੇਂ ਸਹਾਰਾ ਦੇਣਾ ਹੈ। ਸੋ ਪਾਤਸ਼ਾਹ ਜੀ ਨੇ ਇਹ ਸਾਰੀਆਂ ਜਿਹੜੀਆਂ ਪਾਤਸ਼ਾਹ ਜੀ ਨੇ ਉਸ ਸਮੇਂ ਇਹ ਸਾਰੀਆਂ ਜ਼ਿੰਮੇਵਾਰੀਆਂ ਗੁਰਸਿੱਖਾਂ ਨੂੰ ਸੰਭਾਲ ਦਿੱਤੀਆਂ ਨੇ। ਤੇ ਨਾਲ ਹੀ ਪਾਤਸ਼ਾਹ ਜੀ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ, ਉਹਦੇ ਵਿੱਚ ਭਾਈ ਸਤੀ ਦਾਸ ਜੀ ਨੂੰ ਇਹ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਕਿ ਰਸਤੇ ਦੇ ਵਿੱਚ ਜਿੱਥੇ ਜਿੱਥੇ ਵੀ ਕਾਰ ਭੇਟਾ ਆਉਣੀ ਹੈ ਜਾਂ ਸੰਗਤਾਂ ਨੇ ਆਪਣੀਆਂ ਭੇਟਾਵਾਂ ਦੇਣੀਆਂ ਨੇ, ਉਹ ਭੇਟਾਵਾਂ ਉਹਨਾਂ ਇਲਾਕਿਆਂ ਦੇ ਵਿੱਚ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਕਿਵੇਂ ਲਗਾਉਣੀਆਂ ਹਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਸਾਰੇ ਹੀ ਪ੍ਰਬੰਧ ਮੁਕੰਮਲ ਕਰਕੇ 3 ਅਕਤੂਬਰ 1665 ਨੂੰ ਪ੍ਰਚਾਰਕ ਦੌਰੇ ਦੇ ਉੱਤੇ ਨਿਕਲੇ ਨੇ। ਤੋਂ ਅੱਗੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾ ਪੜਾਅ ਕਿੱਥੇ ਕੀਤਾ ਹੈ ਤੇ ਉਸ ਪੜਾਅ ਦੇ ਵਿੱਚ ਪਾਤਸ਼ਾਹ ਜੀ ਨੇ ਕਿਵੇਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ ਤੇ ਉਹਨਾਂ ਦੀਆਂ ਔਂਕੜਾਂ ਨੂੰ ਕਿਵੇਂ ਦੂਰ ਕੀਤਾ ਹੈ, ਉਹ Sikh Chapter ਦੇ ਅਗਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਸੋ ਅਖੀਰ ਦੇ ਵਿੱਚ ਫਿਰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਵਾਉਣਾ, ਤਾਂ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਤੇ ਉਹਨਾਂ ਦਾ ਜੀਵਨ itihas ਹਰੇਕ sikh ਤੱਕ ਪਹੁੰਚਾਇਆ ਜਾ ਸਕੇ। ਵਾਧ ਘਾਟ ਦੀ ਖਿਮਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। 2 ਦਿਨ ਬਾਅਦ ਫਿਰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।